ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਆਪਾਂ ਤੁਹਾਨੂੰ ਦਿਖਾਉਂਦੇ ਵੀ ਆਪਣੇ ਮਕਾਨ ਦਾ ਕੰਮ ਕਿੱਥੇ ਤੱਕ ਪਹੁੰਚਿਆ। ਆਹ ਸਾਰੀ ਇੱਟ ਇੱਥੇ ਚੁਕਾ ਦੇਣੀ ਆਪਾਂ ਨੇ, ਕਿਉਂਕਿ ਕੱਲ੍ਹ ਇੱਟ ਹੋਰ ਆ ਜਾਣੀ ਹੈ। ਤੇ ਹੁਣ ਮਕਾਨ ਦਾ ਨਕਸ਼ਾ ਜਿਹੜਾ ਉੱਭਰ ਕੇ ਸਾਹਮਣੇ ਆਉਂਦਾ ਜਾ ਰਿਹਾ, ਲੱਗੇ ਹੋਏ ਆ। ਇੱਧਰ ਮਸਾਲਾ ਰਲਾਇਆ ਜਾ ਰਿਹਾ ਪੂਰਾ। ਮੈਂ ਲਾਸਟ ਇਹ ਹੁਣ ਹੋਰ ਤਾਂ ਨਹੀਂ ਰਲਾਉਣਾ ਹੁਣ, ਬਸ ਸਮਾਪਤੀ ਹੋ ਰਹੀ ਹੈ। ਇੱਟ ਰਹਿ ਜਾਣੀ। ਕੱਲ੍ਹ ਇੱਟ 12 ਵਜੇ ਕਿਹਾ ਮੈਂ, ਜਦ ਤੱਕ ਇੱਟਾਂ ਚੱਕ ਹੋ ਜੂ ਸਾਰੀ। ਤੇ ਹੁਣ ਪੌੜੀ ਦੀ ਵੀ ਤਿਆਰੀ ਕਰਨੀ ਆਪਾਂ ਨੇ ਇੱਥੇ। ਆਰਕੀਟੈਕਚਰ ਕਹਿੰਦੇ ਜੀ ਭਾਈ ਪਹਿਲਾਂ ਪੌੜੀ ਚੜਾਓ, ਕੰਮ ਰੋਕੋ ਇੱਥੇ, ਪੌੜੀ ਨੂੰ ਟਾਈਮ ਖਰਾਬ ਹੋਊਗਾ। ਲਓ ਜੀ ਇੱਧਰ ਤੁਹਾਨੂੰ ਦਿਖਾਉਂਦਾ ਸਾਰਾ ਆਪਣੀ ਚੀਜ਼ ਉੱਭਰ ਕੇ ਬਾਹਰ ਆਉਂਦੀ ਜਾ ਰਹੀ ਸਾਰੀ। ਪੱਖੇ ਲਾਤੇ ਆਪਾਂ ਨੇ, ਪਰ ਗਰਮੀ ਬਹੁਤ ਹੀ ਬਈ ਅੱਜ, 3-4 ਦਿਨ ਹੋ ਗਏ ਗਰਮੀ ਬਹੁਤ ਪੈ ਰਹੀ ਹੈ।
ਉਹ ਇੱਥੇ ਦਾ ਕਹਿੰਦਾ ਉਹ।
ਅੱਗੇ ਚੱਲਦੇ ਹਾਂ ਜੀ, ਅੱਗੇ ਦਿਖਾਉਂਦਾ ਤੁਹਾਨੂੰ ਸਾਰਾ ਕੁਝ। ਪਲੰਬਰ ਆ ਛੁੱਟੀ ਮਾਰ ਗਿਆ, ਕੋਈ ਗੱਲ ਨਹੀਂ, ਕੱਲ੍ਹ ਨੂੰ ਆ ਜਾਊਗਾ। ਤੇ ਟੋਟੇ ਵਿਛਾ ਕੇ ਮੈਂ ਕਿਹਾ ਇੱਟ ਟੋਟਿਆਂ ਪਰ ਸੁੱਟਿਓ ਜਿੰਨੀ ਵੀ ਸਾਰੀ, ਕਿਉਂਕਿ ਜਿਹੜੀ ਆ ਥੱਲੇ ਰੇਤਾ ਇਹਦੇ 'ਚ ਮਿੱਟੀ ਹੁੰਦੀ ਆ। ਜਿਹੜਾ ਰੇਤਾ ਪਾਇਆ ਨਾ ਥੱਲੇ ਆਹ, ਇਹਦੇ ਵਿੱਚ ਨਾ ਮਿੱਟੀ ਆ, ਮੈਂ ਕਿਹਾ ਇਹਨੂੰ ਇੱਟ ਨੂੰ ਨਾ ਲੱਗੇ। ਫਿਰ ਹੁਣ ਗੱਬੇ ਗੱਬੇ ਇੱਟ ਲਵਾ ਲੈਣੀ ਅਸੀਂ। ਹੁਣ ਜਿਹੜੀ ਸਾਈਡ ਤੇ ਚੱਕੀ ਜਾਊਗੇ ਨਾਲੇ ਨਾਲੇ ਘੁੰਮੀ ਜਾਊਗੀ ਸਾਰੀ, ਕੰਮ ਈਜ਼ੀ ਹੋਵੇ। ਕੱਲ੍ਹ ਨੂੰ ਫਿਰ ਬੰਦੇ ਵੀ ਥੋੜ੍ਹੇ ਘਟਾਵਾਂਗੇ ਲੇਬਰ ਆਪਣੀ। ਲੈ ਬਈ ਇੱਧਰ ਤੇ ਆ ਜਾਂਦੇ ਹਾਂ। ਹਾਂ ਇੱਧਰ ਬਾਥਰੂਮ ਆ ਪੂਰਾ ਆਪਣਾ, ਗੈਸਟ ਰੂਮ, ਗੈਸਟ ਰੂਮ ਨਹੀਂ ਆਪਣੇ ਘਰਦਿਆਂ ਦੇ ਰੂਮ ਆ ਇਹ, ਬ੍ਰਦਰ ਦਾ ਕਮਰਾ ਇਹ। ਇਹ ਉੱਭਰ ਕੇ ਬਾਹਰ ਆ ਗਿਆ ਐਨ ਪੂਰਾ। ਮੈਂ ਥੋੜ੍ਹਾ ਜਿਹਾ ਹੌਲੀ ਬੋਲਣਾ, ਮੇਰਾ ਥੋੜ੍ਹਾ ਜਿਹਾ ਨਾ ਗਲਾ ਜਿਹਾ ਦਰਦ ਕਰਨ ਲੱਗ ਗਿਆ, ਪਤਾ ਨਹੀਂ ਤੱਤੀ ਠੰਡੀ ਕਿਆ ਚੀਜ਼ ਪੀ ਲਈ।
ਵਾਹਿ ਨਾਲ ਗਲਾ
ਉਹ ਜਿਹੜਾ ਬੰਦਾ ਜਰਦਾ ਖਾਂਦਾ ਨਾ, ਜਰਦਾ ਖਾ ਕੇ ਅੰਦਰ ਥੁੱਕੀ ਵੀ ਜਾਂਦੇ ਆ, ਜਰਦਾ ਅੰਦਰ ਵੀ ਗੇਰਿਆ ਕਿਸੇ ਨੇ ਯਾਰ। ਉਹ ਖਾਂਦੇ ਦਾ ਜਰਦਾ ਯਾਰ ਬਾਹਰ ਸੁੱਟ ਕੇ ਆਇਆ ਕਰੋ ਉਹਨੂੰ ਕਹੀਂ ਮਿਸਤਰੀ ਸਾਰਿਆਂ ਨੂੰ ਯਾਰ। ਉਹ ਮੈਂ ਕਹੀ ਲਿਆ ਕਿ ਚੱਕ ਕੇ ਉਹ ਜਰਦਾ ਅੰਦਰ ਤੱਕ ਸਿੱਟਿਆ ਪਿਆ ਇੱਕ ਨੇ ਯਾਰ, ਕਹੀ ਚੱਕ ਕੇ ਬਾਹਰ ਸਿੱਟ ਉਹਨੂੰ।
ਅੱਛਾ ਅੱਛਾ ਅੱਛਾ।
ਦਿਲਸ਼ਾਨ, ਕਹਿ ਦੇ ਮਾੜਾ ਜਿਹਾ ਸਾਰਿਆਂ ਨੂੰ।
ਹਾਂਜੀ। ਕਾਫੀ ਜਰਦਾ।
ਆਹ ਦੇਖ ਇੱਧਰ ਆ, ਚੱਕੀ ਇਹਨੂੰ ਚੱਕਾ ਪਿਆ ਆ, ਚੱਕ ਇੱਥੇ ਤੇ ਚੱਕ ਕੇ ਬਾਹਰ ਸੁੱਟ ਕੇ ਆ। ਕਹਿ ਦੇ, ਸਮਝਾ ਦੇ ਸਾਰਿਆਂ ਨੂੰ, ਖਾਓ ਬੇਸ਼ੱਕ ਜਿੰਨਾ ਖਾਣਾ, ਪਰ ਥੁੱਕੋ ਤੇ ਜਿਹੜਾ ਖਾਂਦਾ ਠੀਕ ਹੈ, ਪਰ ਬਾਹਰ ਸਿੱਟੋ ਯਾਰ। ਹਾਂ, ਲੈ ਵੀ ਕਿੱਧਰ ਦੇ ਐਂਟਰੈਂਸ ਇੱਥੇ ਦੀ ਆ ਵੀ ਕੋਈ ਇੱਧਰ ਦੇ ਵੀ ਪਿੰਡ ਪੁੰਡ ਵਾਲਾ ਆ ਜਾਂਦਾ, ਜਿੱਦਾਂ ਹੁਣ ਬੜੀ ਮਾਂ ਆ ਜਾਂਦੀ ਆ, ਆਪਣੇ ਭੈਣਾਂ ਆਉਣਗੀਆਂ ਇੱਧਰ ਨੂੰ ਸਾਰੀਆਂ, ਫਿਰ ਇੱਧਰ ਨੂੰ ਆ ਗੇਟ ਖੁੱਲ੍ਹ ਜਾਊਗਾ, ਇੱਥੇ ਨੂੰ ਐਂਟਰੀ ਉਹਨਾਂ ਦੀ। ਫਿਰ ਇੱਧਰ ਨੂੰ ਬਾਥਰੂਮ ਦਾ ਆ। ਤੇ ਬਹੁਤ ਬੰਦੇ ਦੇ ਕਮੈਂਟ ਵੀ ਆ ਰਹੇ ਤੇ ਦੱਸ ਰਹੇ ਤੇ ਬੰਦੇ ਕਹਿੰਦੇ ਵੀ ਬਾਥਰੂਮ ਘਰ ਦੇ ਅੰਦਰ ਹੁਣ ਅੰਦਰ ਨਹੀਂ ਹੋਣਾ ਚਾਹੀਦਾ, ਬਾਹਰ ਹੋਣਾ। ਪਰ ਹੁਣ ਜਿਹੜੇ ਮਾਡਰਨ ਜ਼ਮਾਨੇ ਦੇ ਜਿੱਦਾਂ ਬਾਹਰਲੀਆਂ ਕੰਟਰੀਆਂ 'ਚ ਸਾਰੇ ਅੰਦਰ ਹੀ ਆ। ਇਹਦੇ ਵਿੱਚ ਉਹ ਜਿਹੜੀ ਹਵਾ ਸਕਿੰਗ ਵਾਲਾ ਹੁੰਦਾ ਨਾ, ਕੋਈ ਬੰਦਾ ਜਦੋਂ ਕਰਿਆ ਕਰਦਾ, ਉਹਦੀ ਹਵਾ ਅੰਦਰ ਇੱਕ ਲੱਗਣਾ, ਉਹ ਸਾਰੀ ਹਵਾ ਅੰਦਰ ਨੂੰ ਖਿੱਚੂਗਾ, ਫਿਰ ਉਹਦਾ ਲੱਗੂਗਾ, ਪੂਰਾ ਪ੍ਰੋਸੈਸ ਲੱਗੂਗਾ ਸਾਰਾ ਕੁਝ। ਆ ਤੇਰੇ ਸਦਕੇ। ਲੈ ਭਾਈ, ਬੰਦੇ ਆਈ ਜਾਈ ਜਾ ਰਹੇ। ਆ ਜਾ ਵੀ, ਆ ਜਾ, ਆ ਜਾ, ਪਹਿਲਾਂ ਤੂੰ ਆ ਜਾ। ਇੱਕ ਨਾ ਇੱਟ ਜਿਹੜੀ ਗੱਭੇ ਤੇ, ਠੀਕ ਆ, ਨਵੇਂ ਤਾਂ ਨਹੀਂ ਲਿਆਉਣੇ ਪੈਣੇ ਹੱਥਾਂ ਵਾਲੇ?
ਨਹੀਂ।
ਸਰਜੂ।
ਸਰ ਗਿਆ, ਫਟ ਗਿਆ।
ਫਟ ਗਿਆ, ਨਏ ਲਿਆ ਦੇਂਗੇ, ਜਦ ਐਨ ਪੂਰੇ ਹੋ ਜਾਣਗੇ ਫਿਰ ਨਏ ਲਿਆ ਦੇਂਗੇ ਸਭੀ ਕੇ ਲਈ। ਇਹਨੂੰ ਫਿਰ ਹੱਥਾਂ ਵਾਲੇ ਗਲਵਜ਼ ਵੀ ਲਿਆ ਕੇ ਦਿੱਤੇ ਫਿਰ ਮੈਂ ਸਾਰਿਆਂ ਨੂੰ। ਮੈਂ ਕਿਹਾ ਵੀ ਲੋੜ ਪੈ ਜਾਂਦੀ ਹੈ ਵੀ ਹੱਥ ਬਹੁਤ ਚੱਕਦੀ ਨਾ ਸੀਮੈਂਟ ਵਾਲੀ ਇੱਟ, ਫਿਰ ਚੱਕਦੀ ਵੈਸੇ ਦੂਜੀ ਵੀ ਹੈ। ਇਹ ਆਪਣੀ ਕੰਟਰੀ ਵਿੱਚ ਜਿੱਦਾਂ ਨੰਗੇ ਹੱਥ ਬੰਦੇ ਕੰਮ ਕਰੀ ਜਾਂਦੇ ਆ, ਬਾਹਰਲੀ ਕੰਟਰੀ 'ਚ ਬਹੁਤ ਬੁਰਾ ਮੰਨਦੇ ਆ। ਉਹਦਾ ਪੂਰੀ ਕੈਪ ਕੂਪ ਪਾ ਕੇ ਫਿਰ ਕੰਮ ਕਰਨ ਦਿੰਦੇ ਆ ਜਿਹੜੇ ਲਾਅ ਹੈ। ਜੇ ਕਿਤੇ ਉੱਥੇ ਇੱਦਾਂ ਬਗੈਰ ਗਲਵਜ਼ਾਂ ਦੇ, ਕੈਪ ਤੋਂ ਬਗੈਰ ਦੇ ਤਾਂ ਬਹੁਤ ਤਕੜਾ ਜੁਰਮਾਨਾ। ਇੱਥੇ ਤੁਹਾਨੂੰ ਪਤਾ ਇੱਥੇ ਕਿਹੜਾ ਹੁਣ ਕਿਹੜਾ ਕੋਈ ਪੁੱਛਦਾ। ਪਰ ਮੈਂ ਇੱਕ ਹੋਰ ਚੀਜ਼ ਦੇਖੀ ਇੱਥੇ, ਜਾਂ ਗੱਭੇ ਇੱਟ ਨਿਕਲ ਰਹੀ ਹੈ ਨਾ, ਥੋੜ੍ਹੀ ਗਿੱਲੀ ਨਿਕਲਦੀ ਜ਼ਿਆਦਾ ਨਾ ਗੱਭੇ ਵਾਲੀ ਇੱਟ।
ਹਾਂਜੀ, ਪਸੀਨਾ। ਉਹ ਤਰਾਈ ਕਰਕੇ ਭੇਜਦੇ ਆ।
ਤਰਾਈ ਕਰਕੇ ਭੇਜਦੇ ਹਾਂ। ਉੱਥੇ ਨਿਕਲਦੀ ਹੋਣੀ ਨਾ ਬਾਹਰ ਤੇ ਫਿਰ ਆ ਦੇਖੋ ਵਿੱਚ ਤੇ ਮਾੜਾ ਸਾਈਡ ਹੋਣ ਦੇ।
गर्मी तो है ना सरदार, इसीलिए ईटा से पसीना निकलता है।
ਗਰਮੀ ਇੱਟਾਂ 'ਚ ਪਸੀਨਾ ਨਿਕਲਣ ਲੱਗ ਗਿਆ। ਅੱਛਾ, ਤੂੰ ਕਹ ਮੈਨੂੰ ਪਸੀਨਾ ਆ ਗਿਆ, ਇੱਟਾਂ ਪਰ ਗਿਰ ਗਿਆ, ਪਸੀਨਾ ਗਿੱਲੀਆਂ ਹੋ ਗਈਆਂ। ਲੈ ਵੀ ਆਹ ਇੱਟ ਵਿੱਚ ਤੇ ਇਹ ਹੈ ਮਜ਼ਬੂਤ ਬਹੁਤ ਆ। ਹੁਣ ਤੁਹਾਨੂੰ ਕਿਤੇ ਕੱਟੀ ਹੋਈ ਦਿਖਾਵਾਂ ਇੱਕ ਵਿੱਚ ਤਾਂ ਜਿਹਨੇ ਪੱਥਰ ਕੱਟਦੇ ਆ ਉੱਦਾਂ ਫਿਰ ਚੱਲਦਾ ਕੰਮ ਇਹਦੇ ਵਿੱਚ ਆ ਪੂਰਾ ਸਾਰਾ। ਮੈਂ ਤਾਂ ਪੂਰਾ ਦੱਸਿਓ ਕੋਈ ਕਮੀ ਹੋਈ ਆਪਣੇ, ਕੀ ਕਹਿੰਦੇ ਹੁੰਦੇ ਆ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕੈਮਰਾ ਮੈਂ ਪੂਰਾ ਸਲੋ ਘੁਮਾ ਰਿਹਾ ਵੀ ਪ੍ਰੋਪਰ ਪਤਾ ਲੱਗ ਜਾਵੇ ਵੀ ਹੁਣ ਪੂਰੀ ਚੀਜ਼ ਬਣ ਕੇ ਅੱਗੇ ਆ ਰਹੀ ਸਾਰੀ ਇਹ।
ਉੱਪਰ ਤੇ ਐਨ ਪਤਾ ਲੱਗਦਾ।
ਉੱਪਰ ਤੇ। ਹਾਂ, ਇੱਕ ਰੀਲ ਬਣਾਉਣੀ ਸੀ ਮੈਂ ਕਿਹਾ ਯਾਰ ਉੱਪਰ ਤੇ ਯਾਰ ਮੈਂ ਸੋਚੀ ਹੋਈ ਸੀ, ਉਹ ਤੁਹਾਨੂੰ ਦੱਸੋ ਕਿੱਦਾਂ ਬਣਾਉਣੀ ਹੈ। ਹੈਂ, ਉੱਪਰ ਤੇ? ਅੱਛਾ, ਤਾਂ ਉੱਪਰ ਤੇ ਬਣਾਇਆ ਤਾਂ ਲੈ, ਮੈਂ ਕਿਹਾ ਉੱਪਰ ਤੇ ਬਣਾ ਕੇ ਆਇਆ ਹੈ। ਅੱਛਾ, ਕੋਠੇ ਪਰ ਬੜੀ ਗਲਾ ਸਕਰੀਨ ਬੜੀ ਕਰੀ ਔਰ ਉੱਪਰ ਦਾ ਐਂ ਦਿਖਦਾ ਹੈ ਉੱਪਰ ਡਰੋਨ ਸ਼ਾਟ। ਹਾਂ, ਚੱਲ
ਜਗ੍ਹਾ ਖਾਸੀ ਖੁੱਲੀ ਲੱਗਦੀ ਹੈ।
ਉੱਪਰ ਤੇ। ਹਾਂ, ਹੁਣ ਜਗ੍ਹਾ ਖੁੱਲਣ ਲੱਗ ਗਈ ਆਪਣੀ। ਜਾਂ ਇੱਟ ਜੀ ਚੱਕ ਹੋ ਜਾਣੀ, ਤੈਨੂੰ ਪੂਰਾ ਵਿਹੜਾ ਬਹੁਤ ਖੁੱਲ੍ਹਾ ਲੱਗਣਾ ਇਹ।
ਹਾਂਜੀ।
ਜਾਂ ਪੂਰਾ ਇੱਥੇ ਸਾਫ਼ ਹੋ ਜਾਣਾ ਨਾ ਐਨ ਪੂਰਾ, ਥੋੜ੍ਹੇ ਫੁੱਟ ਫੁੱਟ ਭਰਤ ਪੈ ਜਾਣਾ ਆਪਣਾ ਇਹ, ਤੇ ਫਿਰ ਬਹੁਤ ਖੁੱਲ੍ਹ ਜਾਣੀ ਜਗ੍ਹਾ, ਬਹੁਤ ਇਹ ਜਗ੍ਹਾ ਖੁੱਲ੍ਹੀ ਖੁੱਲ੍ਹੀ ਲੱਗਣ ਲੱਗ ਜਾਣੀ। ਹੁਣ ਜਿਹੜੇ ਮੇਰੇ ਪੂਰੇ ਟੀਨਾਂ ਪਾਣੀ ਜਿਹੜੇ ਅਸੀਂ ਪਾਈਆਂ ਹੁੰਦੀਆਂ ਟੀਨਾਂ, ਉਹਨਾਂ ਦੀ ਸਲਾਹ ਕੈਂਸਲ ਹੁੰਦੀ ਜਾਂਦੀ ਹੈ ਹੁਣ, ਵੀ ਉਹ ਸ਼ਾਇਦ ਨਹੀਂ ਪਾਈ ਹੈਂ।
ਉਹ ਦੂਆ ਛੱਡ ਜਿਹਾ ਆ ਜਾਂਦਾ। ਦੂਆ ਜਿਹੜਾ ਕੰਧ ਤੇ ਫਿੱਟ ਹੋ ਗਿਆ।
ਹਾਂ, ਬੈਠਣ ਵਾਸਤੇ ਬਣਾਵਾਂਗੇ ਥੋੜ੍ਹੇ ਜਿਹਾ ਇਹਦਾ। ਉਹ ਟੀਨਾਂ ਨੇ ਫਿਰ ਟੌਰ ਜੀ ਖਰਾਬ ਕਰ ਦਿੱਤੀ, ਫਿਰ ਸਾਰੇ ਮੂਹਰੇ ਤੇ ਮਕਾਨ ਢੱਕ ਲੈਣਾ ਆਪਣਾ। ਦੇਖ, ਕੋਸ਼ਿਸ਼ ਕਰਾਂਗੇ ਕੁਛ ਨਾ ਕੁਛ ਇਹਦਾ ਵੀ ਸੋਚਾਂਗੇ ਟੀਨਾਂ ਬਾਰੇ ਵੀ। ਲੈ ਭਾਈ, 6 ਵੱਜ ਗਏ, ਮੈਨੂੰ ਲੱਗਦਾ ਮੈਨੂੰ ਬੰਦੇ ਛੁੱਟੀ ਕਰਨਗੇ।
ਖਿੱਚ ਕੇ ਲਿਆਉਂਗੇ ਕੰਧ ਦਰਵਾਜ਼ਾ।
ਹੈਂ, ਅੱਛਾ, ਦਰਵਾਜ਼ਾ ਲਾ ਕੇ ਜਾਓਗੇ ਅੱਜ? ਉਹ ਦਰਵਾਜ਼ਾ ਫਿੱਟ ਕਰਨਾ ਫਿਰ ਅੱਜ, ਹੈ ਮਿਸਤਰੀ?
ਪਈਆਂ ਫਿਰ ਪੱਛੜਾ
ਹੈਂ, ਪੱਚਰਾ ਮੈਂ ਭੁੱਲਿਆ ਯਾਰ।
ਸਵੇਰੇ ਲੱਗ
ਸਵੇਰੇ ਕਹਿਣਾ, ਸਵੇਰੇ ਕਰ ਲਿਓ, ਮਰਜ਼ੀ ਆ ਤੁਹਾਡੀ ਭਾਈ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ। ਹੈਂ, ਜਿੰਨਾ ਕੁ ਮਸਾਲਾ ਉਹ ਤਾਂ ਲਾ ਦਿਓ ਜਿਹੜਾ ਪਿਆ ਆਪਣੇ ਕੋਲ ਆ, ਇੰਨਾ ਇੱਧਰ ਲਾ ਦਿਓ, ਆਹ ਕੰਧ ਜਿੰਨਾ ਕੁ ਪਿਆ ਉਹ ਤਾਂ ਲਾ ਦਿਓ ਸਾਰੇ।
ਲੱਗੇ। ਥੋੜਾ ਜਿਹਾ ਸੁੱਕੀ ਤਾਂ ਜਾਊਗਾ ਇਹ ਮਾੜਾ ਮੋਟਾ ਸਵੇਰੇ ਹਿੱਲੀ ਜਾਣਾ, ਰਸਤਾ ਤਾਂ ਹੋਊ ਆਪਣੇ ਨਾਲ। ਕਿਆ ਕਰਦੇ ਆ, ਖੜਾ ਕਿੰਨਾ ਟਾਈਮ ਲਾਉਣਾ ਕਰ ਦਿੰਦੇ।
ਹੈਂ,
ਨਿਕਲੀ ਫੜਦੀ ਨਾ ਰਾਤ ਨੂੰ ਸੁੱਕ ਤਾਂ ਗਿਆ ਹੁੰਦਾ।
ਤੇ ਮੈਂ ਕਹਿੰਦੀ ਵੀ ਸਹੀ ਆ ਫਿਰ ਵੀ ਉਹ ਥੋੜੀ ਨਾਲ ਨਾਲ ਨਾ ਕੱਲੀਆਂ ਰੱਸੀਆਂ ਖੋਲ ਕੇ ਆਹ ਇਹਨੂੰ ਫਿੱਟ ਕਰੋ, ਸਵੇਰ ਤੱਕ ਐਨ ਪੱਕ ਜੂਗਾ ਫਿਰ ਆਪਣਾ ਇਹ।
ਕਹਿ ਨਾ ਮਾੜਾ ਮੋਟਾ ਹਿੱਲੇ ਤਾਂ ਉਹ ਨਹੀਂ।
ਹਾਂ, ਇਹ ਮੈਂ ਕਹਿੰਦੀ ਵੀ ਗੱਲ ਸਹੀ ਆ। ਇਹਦੇ ਪਰ ਲਾ ਦਿਓ ਜਿਹੜੀ ਝੱਟ ਲਾਉਣਾ 10-20 ਮਿੰਟ ਉੱਪਰ, ਇੰਨੇ ਚ ਲਾ ਲਾ ਬੰਦਾ, ਲਾ ਲਓ ਚਾਰੇ ਪਾਸੇ।
ਇੱਧਰ ਪਿੱਛੇ ਮੁੱਕ ਗਈ ਸਾਰੀ। ਬਸ ਫਾਈਨਲ ਆ ਹੁਣ ਤਾਂ ਤੇਰੀਆਂ ਰੋਹਨਦਾਨ ਰਹਿ ਗਏ, ਉਹ ਜਾ ਕੇ ਉੱਪਰ ਲੱਗਣੇ ਆ ਤੇਰੇ।
ਕਿਹੜੀਆਂ ਫੱਟੀਆਂ?
ਹਾਂ ਹਾਂ ਹਾਂ, ਚਲੇ ਤਰ ਤੱਕ ਤਾਰਾ ਪਿੱਛੇ ਕਰ ਲਓ।
ਨਾ ਬਈ, ਮੈਂ ਵੀ ਰੜਕਾ ਮਾਰਤਾ।
ਉੱਪਰ ਜਾ ਕੇ
ਤੇਰੀ ਡਿਊਟੀ ਪੱਕੀ ਇਹਦੇ ਪਰ ਹਨਾ।
ਹਾਂ ਜੀ।
ਉਧਰ ਸਾਈਡ ਸੀਮਿੰਟ ਭਰਤਾ ਤੇ ਜਿੱਥੇ ਰਹਿ ਗਿਆ ਥੋੜਾ ਥੋੜਾ ਜਿਹਾ ਖੁੰਝੇ ਵਿੱਚ।
ਤੁਸੀਂ ਕਿਹਨੂੰ ਕਿਹਾ ਤਾ ਜੀ?
ਇੱਥੇ ਆਹ ਭਰਨਾ ਥੋੜਾ ਜਿਹਾ, ਜ਼ਿਆਦਾ ਖਾਲੀ ਆ ਜਗ੍ਹਾ ਯਾਰ ਆਹ। ਕਿ ਠੀਕ ਹੈ, ਚਲ ਦੂਜੇ ਲਪਾਈ ਚ ਭਰ ਹੋ ਜਾਣਾ ਇਹ।
ਹਾਂ, ਭਰ ਲੂੰਗਾ, ਕੋਈ ਨਹੀਂ ਜੀ।
ਲਪਾਈ ਚ ਭਰ ਹੋ ਜਾਊਗਾ ਇਹ। ਹਾਂ, ਲਪਾਈ ਚ ਆਪਣਾ ਭਰ ਹੋ ਜਾਊਗਾ ਸਾਰਾ ਇਹ। ਮੈਂ ਇਹਦੀ ਗੱਲ ਵੀ ਸਹੀ ਕਹਿੰਦਾ ਵੀ ਹੁਣ ਭਰ ਦੋ ਨਾ, ਫਿਰ ਕੱਲ੍ਹ ਸਵੇਰ ਤੱਕ ਪੱਕ ਜਾਊਗਾ ਕਾਫੀ ਫਿਰ ਉਹ। ਚਲੋ ਜੀ, ਆਪਾਂ ਲਾਈਵ ਹੁਣ ਬੰਦ ਕਰਦੇ, ਇੱਟਾਂ ਆਪਣੀ ਕਾਫੀ ਅੰਦਰ ਆ ਚੁੱਕੀਆਂ। ਤੇ ਧੰਨਵਾਦ ਜੀ। ਕੱਲ੍ਹ ਮੇਰੇ ਲਾਈਵ ਪਿਆ ਨਹੀਂ, ਕੱਲ੍ਹ ਫਿਰ ਸਾਡਾ ਪਲੰਬਰ ਆਇਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਫਿਰ ਸਾਡਾ ਟਾਈਮ ਡਿਲੇ ਹੁੰਦਾ ਜਾਂਦਾ ਸੀ। ਤੇ ਧੰਨਵਾਦ ਜੀ ਤੁਹਾਡਾ ਲਾਈਵ ਦੇਖਣ ਵਾਸਤੇ। ਕਰਦੇ ਆਪਾਂ ਲਾਈਵ ਬੰਦ।